ਇਹ ਕੀ ਹੁੰਦਾ ਹੈ? ਆ ਕੀ ਹੁੰਦਾ? ਇਹ ਕੀ ਹੁੰਦਾ? ਆ ਵੇਖੋ ਜੀ, ਆ ਟੀਕੇ ਲਾਉਂਦੇ ਆ ਸੋਫਟੀ ਰੋਡ ਅੰਮ੍ਰਿਤਸਰ। ਬਾਪੂ ਜੀ, ਕੀ ਕਰਨ ਦੇ ਤੁਸੀਂ? ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਤੇ।
ਭਾਈ, ਆਪਾਂ ਕੀ ਕਰੀਏ ਨਾ?
ਨਹੀਂ, ਆ ਫੜਾਓ ਡਾਂਗ, ਇਹ ਮੈਂ ਡਾਂਗ ਦੋ। ਆ ਕੀ ਕਰਨੇ ਆ ਤੂੰ?
ਚਲੋ ਬਨੇ ਬਖਸ਼ੋ।
ਹੈਂ? ਕੀ ਕਰਨੇ ਆ?
ਚਲੋ ਕੋਈ
ਕੀ ਗਲਤੀ ਹੋ ਗਈ? ਪਾਪਾ ਜੀ, ਤੁਸੀਂ ਸਿਆਣੇ ਬਿਆਣੇ ਸਰਦਾਰ ਬੰਦੇ ਜੇ, ਇਹਦੇ ਲਾਗੇ ਖਲੋਤੇ ਜੇ ਤੁਸੀਂ, ਡਾਂਗ ਹੱਥ 'ਚ ਫੜੀ ਹੈ।
ਕੋਈ ਗੱਲ ਅੱਜ ਕੱਲ ਨਹੀਂ ਮੰਨਦੇ, ਅੱਜ ਕੱਲ ਕਲਯੁਗੀ ਸਮਾਂ ਹੀ ਉਹ।
ਕਿਉਂ? ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕਰਨੀ ਤੂੰ?
ਮੇਰਾ ਸੋਟਾ ਨਾ ਮਾਰ ਤੈਨੂੰ।
ਮਾਰਨਾ ਈ?
ਸੂਈ ਟੁੱਟੀ ਮੇਰੀ ਬਾਂਹ 'ਚ।
ਹਾਂ, ਸੂਈ ਫਾਟੀ ਕਾ ਕਿੱਥੇ? ਇਹਨੂੰ ਚੁਕਾਓ ਪੁਲਿਸ ਨੇ, ਥਾਣੇ ਲਗਾਓ। ਫੋਨ ਲਾਈ ਓਏ, ਪੁਲਿਸ ਨੂੰ ਫੋਨ ਲਾ।
ਕਰਨਾ ਈ ਘਰ ਫੋਨ।
ਲਾ ਫੋਨ ਪੁਲਿਸ ਚੱਲ ਬੁਲਾ।
ਕਿਹੜੇ SHO ਨੂੰ ਕਰਨਾ?
ਆ ਵੇਖੋ ਜੀ, ਆ ਟੀਕਾ ਫੜਿਆ ਨੇ ਹੱਥ ਦੇ ਵਿੱਚ।
ਕਹਿ, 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 ਜਿੰਨੂੰ ਕਹਿਣਾ ਤੂੰ ਡਾਂਗ ਮਾਰੀ ਨਾ ਤੈਨੂੰ।
ਰੁਕ ਜਾ, ਰੁਕ ਜਾ। ਇੱਕ ਮਿੰਟ ਰੁਕ, ਪਾਪਾ ਜੀ ਦੱਸੋ ਕੀ ਕਰਨ ਦੇ?
ਖਲੋ ਜਾ।
ਇਹ ਕੀ ਕਰਨ ਦੇ ਦੱਸੋ?
ਪੱਕੇ ਟੀਕੇ ਲਾਉਂਦੇ।
ਕਰਨ ਦੇ ਉਹਨੂੰ ਨਸ਼ਾ ਲਗਾ ਇਹ ਤੇ ਪੱਲਿਓ ਕਰਦੇ।
ਇੱਕ ਮਿੰਟ ਰੁਕ, ਰੁਕ।
ਕੋਈ ਸਾਨੂੰ ਪੈਸੇ ਲਾ ਲਾ।
ਓਏ ਫੋਨ ਲਾ ਥਾਣੇ, ਫੋਨ ਲਾਈ। 112 ਨੂੰ ਫੋਨ ਲਾ।
ਮਾਲ ਮੰਡੀ ਚੱਲ ਆ।
ਚੱਲ, ਚੱਲ, ਮੋਟਰਸਾਈਕਲ ਫੜ, ਚੱਲ ਚਲੀਏ।
ਮਾਲ ਮੰਡੀ।
ਬਹਿ ਪਾਪੇ ਨੂੰ ਬਹਾ ਨਾਲ।
ਪਤਾ ਰੋਜ਼ ਕਰਦੇ ਨਸ਼ਾ।
ਚੱਲ ਆ, ਚੱਲ ਆ।
ਉਹਨਾਂ ਨੂੰ ਪਤਾ ਰੋਜ਼ ਨਸ਼ਾ।
ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਜੀ?
ਕਿਹਦੇ ਕੋਲ ਲੈ ਕੇ ਆਈ ਹੈ?
ਮੈਂ ਜਿੱਥੋਂ ਮਰਜ਼ੀ ਲਿਆਂਦਾ।
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ?
ਕਿਉਂ, ਮੈਂ ਜਿੱਥੋਂ
ਇੱਧਰ ਆ, ਕਿੱਥੋਂ ਲਿਆ ਨਸ਼ਾ?
ਇਹਨੇ ਲਿਆਂਦਾ।
ਸਮਾਨ ਕਿੱਥੋਂ ਲਿਆ?
ਇਹਨੇ ਲਿਆਂਦਾ।
ਚੱਲ ਫੇਰ ਥਾਣੇ ਚੱਲ। ਓਏ ਕਰ ਸਟਾਰਟ ਗੱਡੀ, ਕਰ ਸਟਾਰਟ।
ਜਾ ਤੂੰ ਇੱਥੇ ਲੈ ਆ ਪੁਲਿਸ।
ਚੱਲ, ਚੱਲ, ਲਿਆਉਣਾ ਹੁਣੇ ਮੈਂ ਪੁਲਿਸ, ਚੱਲ। ਟੀਕਾ ਕਿੱਥੇ ਫੜਾ ਟੀਕਾ?
ਕਿਉਂ, ਕਿਉਂ ਫੜਾਈਏ?
ਨਹੀਂ, ਨਹੀਂ, ਇੱਕ ਮਿੰਟ ਬਾਪੂ, ਇੱਕ ਮਿੰਟ ਰੁਕ, ਰੁਕ ਇੱਕ ਮਿੰਟ।
ਪੈਸੇ ਖਰਚੇ।
ਅੱਜ ਕੱਲ ਉਹ ਦੱਸ ਕੀ ਆ, ਅਧਾਈ ਆ।
ਨਹੀਂ, ਨਹੀਂ ਬਾਪੂ, ਇੱਕ ਮਿੰਟ ਰੁਕ।
ਮੇਰੇ ਡਾਂਗਾਂ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ ਉਹ, ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ?
ਆ ਮੇਰੇ ਨਾਲ ਹੀ ਉਹ।
ਫਿਰ ਕੀ ਤੇਰੇ ਨਾਲ ਆਇਆ ਤੇ?
ਆਹੋ।
ਉਹਨੇ ਪੁੱਛਿਆ ਵਾ ਤੇ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਸਮਾਨ ਕਿੱਥੋਂ ਲਿਆਈ ਇਹ ਦੱਸ? ਆ ਵੇਖੋ ਜੀ, ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ। ਵੇਖੋ, ਆ ਟੀਕਾ ਲਾਉਂਦੀ ਇੱਥੇ ਬਹਿ ਕੇ। ਤੇ ਆ ਭਈਆ ਤੇ ਇਹਦੇ ਕੀ ਕਰਨੇ ਆ?
ਮਾਰੀ ਜਾਨਾ ਆ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ? ਦੱਸ। ਚੱਲ ਥਾਣੇ ਆ, ਚੱਲ ਥਾਣੇ।
ਕਿੱਦਾਂ ਡਾਂਗਾਂ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ। ਰੁਕ ਤੇਰੀ। ਚੱਲ ਆ, ਚੱਲ ਆ ਥਾਣੇ ਆ। ਚੱਲ ਥਾਣੇ।
ਤੂੰ ਕਿੱਦਾਂ ਡਾਂਗ ਤੂੰ ਡਾਂਗ ਕਿਹਨੂੰ ਪੁੱਛ ਕੇ ਮਾਰੀ?
ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ। ਤੂੰ ਬੁਲਾ ਮਾਰੀ। ਆ ਚੰਗੇ ਕੰਮ ਕਰਨ ਦੇ ਜੇ?
ਆਹੋ, ਚੰਗੇ ਕਰਦੇ ਆ।
ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ, ਕੀ ਵੇਖ ਕੇ ਲੰਘਣ ਦੇ?
ਕੋਈ ਨੀ।
ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਕੋਈ ਗੱਲ ਨਹੀਂ, ਵੇਖ ਲੈਂਦੇ।
ਬੁਲਾਵਾਂ ਪੁਲਿਸ? ਲਾਈ ਫੋਨ, ਲਾਈ 112 ਤੇ ਫੋਨ ਲਾ।
ਆਹ ਵੇ ਗੱਡੀ ਲੱਗੀ ਮਾਲ ਮੰਡੀ।
ਲਾ। ਚੱਲ, ਚੱਲ ਆ ਫਿਰ।
ਆਹ ਵੇ ਕਾਲੀ ਗੱਡੀ, ਜਾ ਲੈ ਆ।
ਅੱਜ ਜੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉਹਦੇ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ, ਇਹ ਲੜਕੀ ਜੋ ਪਿੱਛੋਂ ਚੋਹਲਾ ਸਾਹਿਬ ਦੀ ਰਹਿਣ ਵਾਲੀ ਹੈ, ਜੋ ਉਸ ਨੂੰ ਕੁਝ ਦਿਨ ਪਹਿਲਾਂ ਵੀ ਇਲਾਜ ਲਈ ਦਾਖਲ ਕਰਾਇਆ ਗਿਆ ਸੀ, ਜੋ ਅੱਜ ਉੱਥੋਂ ਡਿਸਚਾਰਜ ਹੋ ਕੇ ਆ ਕੇ ਤੇ ਦੁਬਾਰਾ ਨਸ਼ਾ ਕਰਨ ਲੱਗ ਗਈ ਹੈ, ਜਿਸ ਨੂੰ ਅੱਜ ਧਾਰਾ 27 ਦੇ ਤਹਿਤ, NDPS act ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਸਵੇਰੇ ਅਦਾਲਤ 'ਚ ਪੇਸ਼ ਕਰਕੇ ਧਾਰਾ 64 ਦੇ ਤਹਿਤ ਉਹਦੇ ਇਲਾਜ ਲਈ ਦੁਬਾਰਾ ਡੀ ਐਡਿਕਸ਼ਨ ਸੈਂਟਰ 'ਚ ਭੇਜਿਆ ਜਾਊਗਾ।